ਗੱਲ ਕੀਤੀ ਕਾਂਗਰਸ ਐਮਸੀ ਨੇ ਪ੍ਰੈਸ ਕਾਨਫਰੰਸ ਕੀਤੀ ਆ, ਕਾਫੀ ਗੰਭੀਰ ਇਲਜ਼ਾਮ ਨੇ ਸਾਡੇ ਕੰਮ ਰੋਕ ਦਿੱਤੇ, ਕੀ ਕਹਿਣਾ?
ਅ, ਅੱਜ ਸਰ ਸਾਡੀ ਪ੍ਰੈਸ ਕਾਨਫਰੰਸ ਦਾ ਮੇਨ ਮਕਸਦ ਤਾਂ ਕਈ ਸੀਗੇ, ਪਰ ਮੇਨ ਇਹ ਸੀ ਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਜਿਹੜੇ ਲੋਕ ਖੌਫ ਦੇ ਵਿੱਚ ਜ਼ਿੰਦਗੀ ਜਿਉਂਦੇ ਸੀ, ਹਰ ਸਮੇਂ ਡਰ ਹੁੰਦਾ ਸੀ ਘਰੋਂ ਬਾਹਰ ਨਿਕਲਣ ਦਾ, ਕਿਤੇ ਪਰਚਾ ਨਾ ਹੋ ਜਾਏ, ਉਹ ਲੋਕ ਪਿਛਲੇ ਤਿੰਨ ਸਾਲ ਤੋਂ ਬੜਾ ਸਕੂਨ ਮਹਿਸੂਸ ਕਰਦੇ ਨੇ। ਤੁਸੀਂ ਸਰਵੇ ਵੀ ਕਰਾ ਕੇ ਦੇਖ ਸਕਦੇ ਹੋ ਇਸ ਗੱਲ ਦਾ। ਦੂਜੀ ਗੱਲ, ਸਾਡਾ nangal ਸ਼ਹਿਰ, ਇੱਥੇ ਨਗਰ ਕੌਂਸਲ nangal ਪਿਛਲੇ ਸਮੇਂ ਤੋਂ ਲਗਾਤਾਰ ਕਾਂਗਰਸ ਦੀ ਹੈ। ਉਸ ਸਮੇਂ ਤੋਂ ਲੱਗ ਕੇ ਹੁਣ ਤੱਕ ਦੀ ਜਿਹੜੀ carption ਹੈ, ਉਹਦੇ ਨਾਲ ਨਗਰ ਕੌਂਸਲ ਦਾ ਜਿਹੜਾ ਇਹਨਾਂ ਸਾਰਿਆਂ ਨੇ ਜਲੂਸ ਕੱਢਿਆ, ਤੁਸੀਂ ਭਲੀ ਭਾਂਤੀ ਜਾਣਦੇ ਹੋ। ਇਹ ਹੁਣ ਛੋਟੀ ਛੋਟੀ ਗੱਲਾਂ ਨੂੰ ਲੈ ਕੇ ਵੱਡੀ ਗੱਲ ਇਹ ਹੈ ਕਿ ਇੱਕ ਇੱਕ ਦਰਖਤ ਸੱਠ ਸੱਠ ਹਜ਼ਾਰ ਦਾ, ਮੈਂ ਪੁੱਛਦਾ ਵੀ ਕਿਹੜੇ ਫਾਰਮ ਵਿੱਚ ਲੱਗਿਆ ਤੇ ਕਿਹੜੀ ਕੋਠੀ 'ਚ ਲੱਗਿਆ ਸੀ? ਇਹ ਸਾਰੀ ਅ, ਜਿਹੜੀ ਅੱਜ ਪ੍ਰੈਸ ਕਾਨਫਰੰਸ ਕਰਦੇ ਸੀ, ਉਹ ਇਸ ਚੀਜ਼ ਦਾ ਜਵਾਬ ਦੇਣ। ਪੇਵਰ, ਪੁਰਾਣੇ ਪੇਵਰ ਲੱਗੇ ਹੋਏ, ਉਹਨਾਂ ਨੂੰ ਪੱਟ ਕੇ ਦੁਬਾਰਾ ਫੇਰ ਰਿਪੇਅਰ ਕਰਨ ਦਾ ਢੰਗ ਬਣਾਉਣਾ ਤੇ ਉਹਦੇ ਵਿੱਚ ਕਰੋੜਾਂ ਰੁਪਏ ਦੀ carption. ਜਿੰਨੀ carption ਪਿਛਲੇ ਲਗਾਤਾਰ ਲੰਬੇ ਸਮੇਂ ਤੋਂ ਹੋਈ, ਅਗਰ ਪੰਜ ਪੰਜ ਸੌ ਦੇ ਨੋਟ ਪੂਰੀ ਧਰਤੀ ਦਾ ਤਾਂ ਵੀ nangal ਦੇ ਵਿੱਚ ਥੋੜੇ ਸੀਗੇ। ਇਹਨਾਂ ਲੋਕਾਂ ਨੇ ਕਰੋੜਾਂ ਰੁਪਏ ਦੀ ਜਿਹੜੀ carption ਕਰਕੇ ਅੱਜ ਆਪਣੇ ਆਪ ਨੂੰ ਸੱਚੇ ਸੁੱਚੇ ਕਹਿ ਕੇ ਬਾਹਰ ਨਿਕਲ ਰਹੇ ਨੇ। ਔਰ ਇੱਕ ਤੁਹਾਡੇ ਮਾਧਿਅਮ ਨਾਲ, ਮੇਰੇ ਤੋਂ ਪਹਿਲਾਂ ਗੱਲ ਭੁੱਲ ਗਏ, ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲੇ ਨਗਰ ਕੌਂਸਲ ਕੋਲ ਇੱਕ ਇੱਕ ਕਰੋੜ ਦੀਆਂ ਘੱਟ ਤੇ ਘੱਟ ਬੇਅੰਤ ਐਫ ਡੀ ਆਰ ਹੁੰਦੀਆਂ ਸੀ। ਸੌ ਸੌ ਕਰੋੜ ਦੀ ਐਫ ਡੀ ਆਰ ਸੀ ਨਗਰ ਕੌਂਸਲ ਦੀ। ਅੱਜ ਐਫ ਡੀ ਆਰਾਂ ਕਿੱਥੇ ਲੱਗੀਆਂ? ਐਫ ਡੀ ਆਰਾਂ ਕੌਣ ਖਾ ਗਏ? ਇਹ ਐਫ ਡੀ ਆਰਾਂ ਦੇ ਢਕਾਰ ਮਾਰ ਗਏ ਲੋਕ। ਮੈਂ ਲਿਖਿਆ ਸੀ ਪੁਆਇੰਟ, ਮੈਂ ਉਸ ਸਮੇਂ ਭੁੱਲ ਗਿਆ। ਮੈਂ ਹੁਣ ਤੁਹਾਡੇ ਮਾਧਿਅਮ ਜਿਹੜੀ ਕਰੋੜਾਂ ਰੁਪਏ ਦੀਆਂ ਐਫ ਡੀ ਆਰ ਸੀ nangal ਦੀਆਂ, ਉਹ ਲੋਕ nangal ਦੇ ਪੁੱਛ ਰਹੇ ਨੇ ਵੀ ਕੌਂਸਲਰ ਉਹ ਕਿੱਥੇ ਆ? ਉਹ ਜੀਰਕਪੁਰ ਦਾ ਠੇਕੇਦਾਰ ਜਿਹਨੇ ਕਰੋੜਾਂ ਰੁਪਏ ਦੀਆਂ ਲਾਈਟਾਂ ਤੇ ਘਪਲੇ ਕੀਤੇ। ਬਵੰਜਾ ਟੂ ਦੀ ਸੈਕਸ਼ਨ ਲੈਣ ਵਾਸਤੇ ਕਿਸੇ ਐਮਰਜੈਂਸੀ ਕੇਸ ਵਿੱਚ ਲਿਆ ਜਾਂਦਾ ਹੈ, ਹਰ ਜਗ੍ਹਾ ਨਹੀਂ ਉਹਦੀ ਗੱਲ ਹੁੰਦੀ ਹੈ। ਇਹ ਏਰੀਆ ਲੋਕਲ ਬੋਡੀ nangal ਦਾ, ਸਾਡਾ nangal ਫਾਲ ਕਰਦਾ। ਇਹ ਲੋਕ ਬੀਬੀਐਮਬੀ ਦਾ ਬਹਾਲਾ ਅਹ ਬਹਾਨਾ ਲਗਾ ਕੇ ਝੂਠੇ ਕੰਮ ਨਾਲ ਡਿਵੈਲਪਮੈਂਟ ਕਰਨ ਦੀ ਬਜਾਏ ਉੱਥੇ carption ਕਰਦੇ ਨੇ। ਬੈਂਸ ਸਾਹਿਬ ਲਗਾਤਾਰ ਵਚਨਬੱਧ ਨੇ ਆਪਣੇ ਹਲਕੇ ਦੇ ਵਿੱਚ ਕੰਮ ਕਰਨ ਵਾਸਤੇ। ਉਹਨਾਂ ਨੇ ਕਰੋੜਾਂ ਰੁਪਏ ਦੀਆਂ ਗਰੰਟਾਂ ਆਪਣੇ, ਸਾਡਾ ਮਿਸ਼ਨ ਸਕੂਲਾਂ ਵਾਸਤੇ, ਸਾਡਾ ਮਿਸ਼ਨ ਮੈਡੀਕਲ ਵਾਸਤੇ, ਜਿਹੜਾ ਸਕੂਲਾਂ ਦੇ ਮਿਸ਼ਨ ਵਾਸਤੇ ਉਹਨਾਂ ਨੇ ਸਕੂਲ ਆਫ ਐਮੀਨੈਂਸ ਵਾਸਤੇ ਲਗਭਗ ਦਸ ਕਰੋੜ ਰੁਪਇਆ, ਆਈਟੀਆਈ ਵਾਸਤੇ ਲਗਭਗ ਚਾਰ ਕਰੋੜ ਰੁਪਇਆ, ਗਰਲਸ ਸਕੂਲ ਵਾਸਤੇ ਅੱਠ ਕਰੋੜ ਰੁਪਇਆ, ਐਵੇਂ ਕਿਹੜੇ ਸਕੂਲਾਂ, ਹਰ ਸਕੂਲਾਂ ਵਾਸਤੇ ਕਈ ਕਰੋੜ ਰੁਪਏ ਉਹਨਾਂ ਨੇ ਦਿੱਤੇ ਆ ਕਿ ਉਹ ਉਹਨਾਂ ਕੋਲ ਐਜੂਕੇਸ਼ਨ ਦਾ ਸਿਸਟਮ ਹੈਗਾ। ਬੈਂਸ ਸਾਹਿਬ ਸਿਰਫ ਸਾਡੇ nangal 'ਚ ਨਹੀਂ, ਸਾਡੇ ਹਲਕੇ 'ਚ ਨਹੀਂ, ਪੂਰੇ ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ 'ਚ ਨਹੀਂ, ਪੂਰੇ ਵਰਲਡ ਦੇ ਵਿੱਚ ਅੱਜ ਐਜੂਕੇਸ਼ਨ ਦੇ ਮਿਨਿਸਟਰ ਦੇ ਨਾਮ ਨਾਲ ਜਾਣੇ ਜਾਂਦੇ ਨੇ। ਇਹ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਜਦੋਂ ਮੁਕਾਬਲਾ ਨਹੀਂ ਕਰਦੇ, ਫਿਰ ਇਦਾਂ ਦੇ ਇਲਜ਼ਾਮ ਲਾ ਕੇ carption ਦਾ, ਇਹ ਹੋ ਗਿਆ, ਉਹ ਹੋ ਗਿਆ, ਇਹ ਗੱਲ ਕਰਦੇ ਨੇ। ਤੇ ਪ੍ਰੈਸ ਦੀ ਆਜ਼ਾਦੀ, ਪ੍ਰੈਸ ਦੀ ਆਜ਼ਾਦੀ ਜਦੋਂ ਲੋਕ ਸਭਾ 'ਚ ਹੈ, ਵਿਧਾਨ ਸਭਾ 'ਚ, ਹਰ ਜਗ੍ਹਾ ਪ੍ਰੈਸ ਜਾ ਸਕਦੀ ਹੈ, ਦੇਸ਼ ਵਿਦੇਸ਼ ਵਿੱਚ ਵੀ ਜਾ ਸਕਦੀ ਹੈ, ਉਹ ਨਗਰ ਕੌਂਸਲ ਦੇ ਛੋਟੇ ਦਫ਼ਤਰ ਵਿੱਚ ਕਿਉਂ ਨਹੀਂ ਜਾ ਸਕਦੀ? ਮੈਂ ਤੁਹਾਨੂੰ ਸਾਰਿਆਂ ਨੂੰ ਪਹਿਲੇ ਵੀ ਕਿਹਾ ਸੀ ਕਿ ਪ੍ਰੈਸ ਵਾਲੇ ਅਗਰ ਆਪਣੇ ਵੱਲੋਂ ਬੈਂਸ ਸਾਹਿਬ ਨਾਲ ਗੱਲ ਕਰਨਗੇ ਤਾਂ ਡਾਇਰੈਕਟਰ ਸਾਹਿਬ ਨਾਲ ਗੱਲ ਕਰਕੇ ਤੁਹਾਨੂੰ ਪ੍ਰੈਸ ਦੀ ਆਜ਼ਾਦੀ ਵਾਸਤੇ ਵੀ ਕੋਈ ਢੰਗ ਬਣਾਵਾਂਗੇ। ਕੋਈ ਵੀ ਕਾਨੂੰਨੀ ਅੜਚਣ ਹੋਏਗੀ, ਉਹਨੂੰ ਦੂਰ ਕਰਾਵਾਂਗੇ। ਹਾਈ ਕੋਰਟ ਦੀ ਵੀ ਇੰਸਟਰਕਸ਼ਨ ਹੈ, ਡਾਇਰੈਕਸ਼ਨ ਹੈ ਵੀ ਜਿੱਥੇ ਵੀ ਤੁਹਾਡੇ ਡੈਮੋਕ੍ਰੇਸੀ ਦਾ ਕੋਈ ਵੀ ਕੰਮ ਹੁੰਦਾ, ਜਿੱਥੇ ਡੈਮੋਕ੍ਰੇਸੀ ਪਲੱਸ ਬਿਊਰੋਕ੍ਰੇਸੀ ਦੋਨੋਂ ਬੈਠਦੇ ਨੇ, ਅਫਸਰ ਬੈਠਦੇ ਨੇ ਤੇ ਚੁਣੇ ਹੋਏ ਲੋਕ ਬੈਠਦੇ ਨੇ, ਉਹ ਪਾਰਦਰਸ਼ਤਾ ਦੇ ਨਾਲ ਮੀਡੀਆ ਦੇ ਵਿੱਚ ਜ਼ਰੂਰ ਆਉਣਾ ਚਾਹੀਦਾ। ਪ੍ਰੈਸ ਦੀ ਆਜ਼ਾਦੀ ਵਾਸਤੇ ਵੀ ਅਸੀਂ ਸਾਰੀ ਗੱਲ ਕੀਤੀ ਹੈ। ਫਿਰ carption ਜਿਹੜੀ ਆ, ਉਹ ਉਹ ਫਾਰਮੇਸੀ ਕਾਲਜ ਦੇ ਵਿੱਚ ਜਿਹੜੇ ਇਹਨਾਂ ਨੇ ਰੱਖੇ ਸੀ ਇੰਪਲਾਈਜ਼, ਉਹ ਇਹਨਾਂ ਨੇ ਦੋ ਨੰਬਰ 'ਚ ਸਾਰਾ ਰੱਖਿਆ। ਤੁਹਾਡੇ ਮਾਧਿਅਮ ਨਾਲ ਦੱਸ ਦਿੰਦਾ ਮੈਂ ਕਿ ਉਹ ਜਿੰਨੀਆਂ ਤੁਸੀਂ ਗੱਲਾਂ ਕਰੀ ਜਾਓਗੇ, ਮੇਰੇ ਤੋਂ ਨਿਕਲਦੀ ਜਾਣਗੀਆਂ। ਪੰਜਾਹ ਹਜ਼ਾਰ ਅੱਠ ਸੌ ਛਿਆਨਵੇਂ ਇੰਪਲਾਈਜ਼ ਸਾਡੀ ਪੰਜਾਬ ਸਰਕਾਰ ਨੇ ਰੱਖੇ ਨੇ। ਇੱਕ ਬੰਦਾ ਵੀ ਕਹਦੇ ਕਿ ਰਿਸ਼ਵਤ ਲੈ ਕੇ ਕੋਈ ਰੱਖਿਆ। ਸਾਰੇ ਲੋਕ ਆਪਣੀ ਕੈਪੇਬਿਲਿਟੀ ਦੇ ਨਾਲ ਸਾਰੇ ਪੰਜਾਬ 'ਚ ਆਏ ਨੇ ਔਰ ਅਲੱਗ-ਅਲੱਗ ਡਿਪਾਰਟਮੈਂਟ ਦੇ ਵਿੱਚ ਆਏ ਨੇ। ਅਸੀਂ ਵੀ ਲੋਕਾਂ ਨੇ ਕਹਿੰਦੇ ਨੇ ਵੀ ਸਾਡੀ ਕੋਈ ਸਿਫਾਰਿਸ਼ ਕਿਸੇ ਪਾਸੇ ਨਹੀਂ ਹੈ, ਆਪਣੀ ਕੈਪੇਬਿਲਿਟੀ ਦੇ ਨਾਲ ਸਾਡੇ ਇੰਪਲਾਈਜ਼।
ਉਹ ਸਰ ਕਿਹੜੇ ਮੁ- ਮਤੇ ਨੇ ਜਿਹੜੇ ਇਹਨਾਂ ਨੇ ਕਿਹਾ ਕਿ ਇਲਜ਼ਾਮ ਲਗਾਏ ਆ ਕਿ ਮਤੇ ਰੋਕੇ ਗਏ?
ਆਹ ਮਤੇ ਮੇਰੇ ਕੋਲ ਪਏ ਸਰ, ਆਹ ਮੈਂ ਤੁਹਾਨੂੰ ਦੱਸ ਦਿੰਦਾ, ਸੁਣੋ। ਸੈਂਤੀ ਲੱਖ ਦਾ, ਦਸ ਲੱਖ ਦਾ, ਨੌ ਲੱਖ ਪੰਜਾਹ ਹਜ਼ਾਰ ਦਾ, ਤੇਈ ਲੱਖ ਅੱਸੀ ਹਜ਼ਾਰ ਦਾ, ਨੌ ਲੱਖ ਤੇਤੀ ਹਜ਼ਾਰ ਦਾ, ਨੌ ਲੱਖ ਪਚਵੰਜਾ ਹਜ਼ਾਰ, ਇਕੱਤੀ ਲੱਖ ਬਾਹਠ ਹਜ਼ਾਰ, ਪੰਦਰਾਂ ਲੱਖ ਪੰਤਾਲੀ ਹਜ਼ਾਰ, ਦਸ ਲੱਖ ਸਤਾਈ ਹਜ਼ਾਰ, ਇੱਕੀ ਲੱਖ। ਇਹ ਉਹ ਨੇ ਜਿਹੜੇ ਕੇਵਲ ਪੁਰਾਣੇ ਪੇਪਰ ਪੱਟ ਕੇ ਮਿੱਟੀ ਪਾ ਕੇ ਦੁਬਾਰਾ ਲਾ। ਇਹ ਇੰਨੇ ਕਰੋੜ ਦੇ ਕਿਆ ਇੰਨੇ ਪੇਪਰਾਂ ਨੂੰ ਦੁਬਾਰਾ ਲੱਗ ਸਕਦੇ? ਤੁਸੀਂ ਮੇਰੇ ਤੋਂ ਲੈ ਸਕਦੇ, ਫੋਟੋ ਖਿੱਚ ਸਕਦੇ। ਇਹ ਮੈਂ ਫੈਕਟ ਐਂਡ ਫਿਗਰ ਦੇ ਨਾਲ ਗੱਲ ਕਰ ਰਿਹਾ, ਵੈਸੇ ਨਹੀਂ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ। ਅਗਰ ਇਹ ਪ੍ਰੈਸ ਕਾਨਫਰੰਸ ਇਹਨਾਂ ਨੇ ਕੀਤੀ, ਸਾਡਾ ਉਹਨਾਂ ਦਾ ਸਾਰਾ ਜਵਾਬ ਹੈ। ਔਰ ਕਈ ਲੋਕ ਪੁੱਛਦੇ ਨੇ ਵੀ ਤੁਸੀਂ ਕਿਉਂ ਨਹੀਂ ਕੀਤੀ। ਸਰ, ਅੱਜ ਲੋਕ ਬੜਾ ਸਕੂਨ ਦਾ ਸਾਹ ਲੈ ਰਹੇ ਨੇ, ਲੋਕ ਆਜ਼ਾਦ ਮਹਿਸੂਸ ਕਰ ਰਹੇ। ਅਸਲ ਵਿੱਚ ਹਿੰਦੁਸਤਾਨ ਦੀ ਆਜ਼ਾਦੀ ਦਾ ਜਿਹੜਾ ਮਹਿਸੂਸ ਕਰਨ ਦਾ ਹੈ, ਉਹ ਸਾਡੀ ਪਾਰਟੀ ਦੇ ਆਉਣ ਤੋਂ ਹੋਇਆ। ਪਹਿਲਾਂ ਲੋਕ ਆਜ਼ਾਦੀ ਮਹਿਸੂਸ ਨਹੀਂ ਕਰਦੇ। ਸੋ ਧੰਨਵਾਦ ਸਰ, thank you.